ਇੱਕ ਪੰਜਾਬ ਦਾ ਮਸਲਾ ਹੈ ਪੈਨਸ਼ਨ ਨਾਲ ਜੁੜਿਆ। ਪੈਨਸ਼ਨ ਕਹਿੰਦੇ ਰੁਕੀ ਪਈ ਹੈ, ਉਹਦੇ ਤੇ ਵੀ ਬ੍ਰੇਕ ਲੱਗ ਗਈ। ਬਜ਼ੁਰਗ ਵੀ ਉਡੀਕ ਰਹੇ ਆ, ਵਿਧਵਾਵਾਂ ਵੀ ਉਡੀਕ ਰਹੀਆਂ ਤੇ ਅਪਾਹਜ ਵੀ ਉਡੀਕ ਰਹੇ ਕਿ ਸਾਡੀ ਪੈਨਸ਼ਨ ਕਿੱਥੇ ਹੈ। ਉਹ ਵੀ ਸਰਕਾਰ ਦੇਣ ਵਿੱਚ ਕਾਮਯਾਬ ਨਹੀਂ ਹੋ ਸਕੀ ਇਸ ਮਹੀਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਸਰਕਾਰੀ ਦਫ਼ਤਰਾਂ ਦੇ ਵਿੱਚ ਜਾ ਰਹੇ ਨੇ, ਲੇਕਿਨ ਲੋਕਾਂ ਦੀ ਖੱਜਲ ਖੁਆਰੀ ਤੇ ਨਹੀਂ ਰੁਕੀ ਹੈਗੀ। ਕਿ ਜਿਹੜੇ ਜਿਨ੍ਹਾਂ ਨੇ ਦਫ਼ਤਰ ਚਲਾਉਣੇ ਨੇ, ਜਿਹੜੇ ਕਲਰਕ ਨੇ, ਜਿਹੜੇ ਮਿਨਿਸਟਰੀਅਲ ਸਟਾਫ ਹੁੰਦਾ ਨੇ, ਚਾਹੇ ਉਹ ਡੀਸੀ ਵਾਲੇ, ਚਾਹੇ ਉਹ ਮੁੱਖ ਸਕੱਤਰ ਦੇ ਦਫ਼ਤਰ 'ਚ ਬੈਠਦੇ, ਕਿ ਉਹਨਾਂ ਦੀ ਲੋਕਾਂ ਦੀ ਸਾਨੂੰ ਖੱਜਲ ਖੁਆਰੀ ਦਾ ਪਤਾ। ਜਿਹੜੇ ਮੁਲਾਜ਼ਮ ਆ ਉਹ ਹੜਤਾਲਾਂ ਤੇ ਜਾ ਰਹੇ ਨੇ, ਉਹ ਸਰਕਾਰ ਨੇ ਉਹਨਾਂ ਦਾ ਦੁੱਖ ਜਾਂ ਦਰਦ ਸੁਣਿਆ ਹੈਗਾ? ਪਿਛਲੇ 1.5 ਮਹੀਨੇ ਤੋਂ ਡੀਸੀ ਆਫਿਸ, ਖਜ਼ਾਨਾ ਅਫਸਰ, ਤਹਿਸੀਲ ਦੇ ਕਲਰਕ ਕਲੂਰਕ ਸਾਰੇ ਛੁੱਟੀਆਂ ਤੇ ਨੇ, ਕਲਮ ਛੋੜ ਹੜਤਾਲ ਆ। ਪੰਜਾਬ ਦੇ ਕਿਸੇ ਮੰਤਰੀ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਹੈਗੀ? ਆਪਾਂ ਠੀਕ ਹੈ ਸਰਕਾਰੀ ਸਕੂਲਾਂ 'ਚ ਜਾ ਰਹੇ, ਆਪਾਂ ਤਹਿਸੀਲਾਂ ਦੇ ਵਿੱਚ ਜਾ ਰਹੇ ਆ, ਪਰ ਜਿਹੜੇ ਉਹ ਕੰਮ ਛੱਡ ਕੇ ਬੈਠੇ ਨੇ। ਹੁਣ ਸ਼ਾਇਦ ਅੱਜ ਸਰਕਾਰ ਜਾਗ ਪਵੇ, ਕਿਉਂਕਿ 22 ਲੱਖ ਤੋਂ ਜ਼ਿਆਦਾ ਜਿਹੜੇ ਸਾਡੇ ਬੁਢਾਪਾ ਪੈਨਸ਼ਨ ਨੇ, ਸਾਡੀਆਂ ਵਿਧਵਾਵਾਂ ਜਾਂ ਯਤੀਮ ਬੱਚਿਆਂ ਦੇ ਜਿਹੜੇ ਪੈਨਸ਼ਨ ਜਾ ਰਹੀ ਆ 1500 ਰੁਪਈਆ ਮਹੀਨਾ। ਹਾਲਾਂਕਿ ਇਹਨਾਂ ਨੇ ਵਾਅਦਾ ਕੀਤਾ, ਉਹ 1500 ਰੁਪਈਆ ਵੀ ਕਾਂਗਰਸ ਪਾਰਟੀ ਕਰ ਗਈ ਸੀ। ਉਹ 22 ਲੱਖ ਜਿਹੜੇ ਲੋਕ ਨੇ ਬੁਢਾਪਾ ਪੈਨਸ਼ਨ, ਉਹਨਾਂ ਨੂੰ ਪੈਨਸ਼ਨ ਨਹੀਂ ਮਿਲੀ, 1.5 ਮਹੀਨਾ ਹੋ ਚੁੱਕਿਆ। ਕਿਉਂ ਨਹੀਂ ਮਿਲੀ? ਕਿ ਜਿਨ੍ਹਾਂ ਨੇ ਬਿੱਲ ਬਣਾਉਣੇ ਨੇ, ਜਿਨ੍ਹਾਂ ਨੇ ਖਜ਼ਾਨੇ 'ਚ ਜਮ੍ਹਾਂ ਕਰਾਉਣੇ, ਖਜ਼ਾਨੇ ਵਾਲੇ ਵੀ ਛੁੱਟੀ ਤੇ ਨੇ, ਤੇ ਉਹ ਲੋਕ ਖੱਜਲ ਖੁਆਰ ਹੋਣੇ, ਕਿਉਂਕਿ ਕਈਆਂ ਵਾਸਤੇ 1500 ਰੁਪਈਆ ਵੀ ਬਹੁਤ ਜ਼ਿਆਦਾ ਹੁੰਦਾ, ਬਹੁਤ ਉਹਨਾਂ ਦੇ ਜ਼ਿੰਦਗੀ ਦੇ ਵਿੱਚ 1500 ਰੁਪਈਆ ਮਾਇਨੇ ਰੱਖਦੇ, ਖਾਸ ਕਰਕੇ ਬਜ਼ੁਰਗਾਂ ਦੇ। ਤੇ ਅਸੀਂ ਉਹਨਾਂ ਦੀ ਵੀ ਪਰਵਾਹ ਨਹੀਂ ਕਰ ਰਹੇ ਹੈਗੇ, ਅਸੀਂ ਉਹਨਾਂ ਦੀਆਂ ਚਿੰਤਾ ਵੱਲ ਵੀ ਨਹੀਂ ਦੇਖ ਰਹੇ ਹੈਗੇ। ਹੁਣ ਸ਼ਾਇਦ ਅੱਜ ਸ਼ਾਇਦ ਸਰਕਾਰ ਨੂੰ ਥੋੜ੍ਹੀ ਬਹੁਤੀ ਸ਼ਰਮ ਆ ਜੇ, ਕੋਈ ਮੀਟਿੰਗ ਕਰ ਲੈਣ। ਪੰਜਾਬ ਦੇ ਵਿੱਚ ਕੀ ਜਿਹੜੀਆਂ ਇਹ ਬਣਾਈ ਇੱਕ ਸਬ ਕਮੇਟੀ ਦੇ ਜੇ ਤੇ ਲੱਗਦਾ harpal singh cheema ਸਾਹਿਬ, aman arora ਤੇ ਇੱਕ ਕੁਲਦੀਪ ਸਿੰਘ ਧਾਲੀਵਾਲ, ਕੀ ਜਿਹੜੇ ਮਿਨਿਸਟਰੀਅਲ ਸਟਾਫ ਸਰ ਵਾਲੇ ਨੇ ਉਹਨਾਂ ਦੇ ਨਾਲ ਇਹਨਾਂ ਦੀ ਮੀਟਿੰਗ ਹੋਈ ਹੈ? ਜੇ ਹੋਈ ਹੈ ਤੇ ਫਿਰ ਨੇਪਰੇ ਕਿਉਂ ਨਹੀਂ ਚੜ੍ਹਦੀ, ਕਿਉਂ ਨਹੀਂ ਨਿਬੇੜਾ ਹੁੰਦਾ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਵਾਂ ਨੇ ਕਿਉਂ ਨਹੀਂ ਦੂਰ ਹੁੰਦੀਆਂ? ਇਹਦਾ ਮਤਲਬ ਹੈ ਕਿ ਇਹ ਜਿਹੜਾ ਖਾਨਾ ਪੂਰਤੀ ਦੇ ਨਾਲ ਸਰਕਾਰ ਨਹੀਂ ਚੱਲ ਸਕਦੀ ਹੈਗੀ। ਇਹਦੇ 22 ਲੱਖ ਆ, ਉਹ ਇਹ ਵਧਦੀ ਜਾਊਗੀ, ਫਿਰ ਹੋਰ ਸਟਾਫ ਛੁੱਟੀ ਤੇ ਜਾਊਗਾ, ਤੇ ਇਹਦਾ ਮਤਲਬ ਸਰਕਾਰ ਦਾ ਧਿਆਨ ਨਹੀਂ ਆ। ਸਰਕਾਰ ਸਿਰਫ ਤੇ ਸਿਰਫ ਜੇ ਆਪਾਂ ਕਹਾਂਗੇ ਕਿ ਛਾਪੇ ਮਾਰ ਕੇ ਜਾਂ ਮੀਟਿੰਗਾਂ ਕਰਕੇ ਜਾਂ ਫੋਟੋਆਂ ਖਿਚਾ ਕੇ ਗੱਲ ਨਹੀਂ ਬਣਨੀ। ਹੁਣ ਹਰ ਵਾਰ ਇੱਕ ਪੇਰੈਂਟ ਟੀਚਿੰਗ ਮੀਟਿੰਗ ਹੁੰਦੀ, ਜੇ ਤੁਸੀਂ ਹਰ ਚੀਜ਼ ਨੂੰ ਇਵੈਂਟ ਮੈਨੇਜਮੈਂਟ ਬਣਾ ਲਓਗੇ, ਉਹਦੇ ਨਾਲ ਲੋਕਾਂ ਦਾ ਨਹੀਂ ਹੈ। ਲੋਕ ਪਹਿਲਾਂ ਵੀ ਜਾਂਦੇ ਪੇਰੈਂਟਸ ਮੀਟਿੰਗ, ਟੀਚਰ ਜਾਂਦੇ ਹੈਗੇ ਨੇ, ਬੁਲਾਉਂਦੇ। ਬਹੁਤ ਸਾਰੇ ਪ੍ਰਾਇਮਰੀ ਸਕੂਲਾਂ ਦੇ ਟੀਚਰਾਂ ਨੇ ਬੜਾ ਵਧੀਆ ਕੰਮ ਕੀਤਾ ਹੈਗਾ, ਤੇ ਜਿਨ੍ਹਾਂ ਨੂੰ ਰਾਸ਼ਟਰਪਤੀ ਅਵਾਰਡ ਮਿਲੇ ਨੇ, ਸਟੇਟ ਪੱਧਰ ਅਵਾਰਡ ਮਿਲੇ, aam aadmi party ਦੀ ਸਰਕਾਰ ਤੋਂ ਬਣਨ ਤੋਂ ਪਹਿਲਾਂ ਬਣੇ। ਚਾਹੇ ਫਤਿਹਗੜ੍ਹ ਸਾਹਿਬ ਦੇ ਵਿੱਚ ਮਨੈਲਾ ਸਕੂਲ ਹੈ, ਜਗਤਾਰ ਸਿੰਘ ਮਨੈਲਾ, ਇੱਕ ਤਰਨਤਾਰਨ ਦੇ ਵਿੱਚ ਸਕੂਲ ਬੜਾ ਵਧੀਆ ਬਣਾਇਆ, ਪ੍ਰਾਇਮਰੀ ਸਕੂਲ ਦੇ ਟੀਚਰ, ਇੱਕ ਤੁਹਾਡੇ ਫਾਜ਼ਿਲਕਾ ਵਾਲੇ ਲਵਜੀਤ ਹੋਣੀ ਨੇ, ਜਿਨ੍ਹਾਂ ਨੇ ਬੜੇ ਖੂਬਸੂਰਤ ਕੰਮ ਕੀਤੇ ਹੈਗੇ ਨੇ। ਉਹ ਕਰਕੇ ਉਹ ਟੀਚਰ ਵਧੀਆ, ਉਹਨਾਂ ਦੇ ਜਾ ਕੇ ਅੱਜ ਨਹੀਂ ਕਿ 20 ਮਹੀਨੇ ਦੀ ਤੁਹਾਡੀ ਸਰਕਾਰ ਹੈ, ਉਹਨਾਂ ਨੇ ਅਕਾਲੀਆਂ ਵੇਲੇ ਵੀ ਖੂਬ ਵਧੀਆ ਕੰਮ ਕੀਤਾ, ਕਾਂਗਰਸ ਵੇਲੇ ਕੀਤਾ, ਉਹਨਾਂ 'ਚ ਇੱਕ ਜਜ਼ਬਾ ਜੋਸ਼ ਆ। ਤੁਹਾਡੀ ਸਰਕਾਰ ਦੇ ਆਉਣ ਦੇ ਨਾਲ ਤੁਸੀਂ ਤਾਂ ਸਿਰਫ ਇਵੈਂਟ ਮੈਨੇਜਮੈਂਟ ਕਰ ਰਹੇ ਹੋ, ਪੇਰੈਂਟਸ ਟੀਚਿੰਗ ਮੀਟਿੰਗ ਹੋਈ ਤੇ ਬੱਲੇ ਬੱਲੇ ਹੋ ਜਾਏਗੀ, ਇਹਦੇ ਨਾਲ ਨਹੀਂ ਕੁਛ ਹੋਣਾ। ਗਰਾਊਂਡ ਲੈਵਲ ਤੇ ਕੰਮ ਕਰਨ ਦੀ ਲੋੜ। ਇਹਦੇ ਇੱਕ ਇਵੈਂਟ ਮੈਨੇਜਮੈਂਟ ਜਿਵੇਂ ਬੀਜੇਪੀ ਕਰਦੀ ਹੈਗੀ, ਹਰ ਚੀਜ਼ ਨੂੰ ਇਵੈਂਟ ਮੈਨੇਜਮੈਂਟ ਬਣਾ ਰਹੀ ਹੈ, ਇਹ ਵੀ ਇਵੈਂਟ ਮੈਨੇਜਮੈਂਟ ਬਣਾ ਰਹੀ ਹੈ। ਇਹਦੇ ਨਾਲ ਵੋਟਾਂ ਨਹੀਂ ਪੈਂਦੀਆਂ ਹੈਗੀਆਂ, ਕੁਝ ਕਰਕੇ ਦਿਖਾਉਣਾ ਪਊ। ਪਰ ਘੱਟੋ ਘੱਟ ਬਜ਼ੁਰਗਾਂ ਦੀਆਂ ਤੇ ਅਸੀਸਾਂ ਲੈ ਲਓ, ਘੱਟੋ ਘੱਟ ਉਹਨਾਂ ਦੀਆਂ ਦੁਆਵਾਂ ਤੇ ਲੈ ਲਓ ਜਿਨ੍ਹਾਂ ਨੇ ਬੜੇ ਚਾਅ ਦੇ ਨਾਲ ਤੁਹਾਨੂੰ ਵੋਟਾਂ ਪਾਈਆਂ। ਉਹ 1.5 ਮਹੀਨੇ ਤੋਂ ਵਿਚਾਰਿਆਂ ਦਾ 15-1500 ਰੁਪਈਆ ਰੋਕ ਕੇ ਬੈਠੇ ਹੋ, ਉਹਦੇ 'ਚ ਜਾਂ ਤੇ ਫਿਰ ਆਰਜੀ ਪ੍ਰਬੰਧ ਕਰੋ, ਖਜ਼ਾਨੇ ਵਾਲਿਆਂ ਦੇ ਨਾਲ ਮੀਟਿੰਗ ਕਰੋ, ਦਫ਼ਤਰਾਂ ਦੇ ਕਲਰਕਾਂ ਦੇ ਨਾਲ ਮੀਟਿੰਗ ਕਰੋ। ਜੇ ਨਹੀਂ ਕਰੋਗੇ ਤੇ ਅੱਜ 1.5 ਮਹੀਨਾ ਹੋ ਗਿਆ, ਕੱਲ੍ਹ ਨੂੰ 2 ਹੋ ਜਾਣਗੇ, ਫਿਰ 3 ਹੋ ਜਾਣਗੇ, ਫਿਰ ਵੋਟਾਂ ਪੈ ਜਾਣਗੀਆਂ, ਫਿਰ ਜਾ ਕੇ ਤੁਸੀਂ ਪੈਰੀ ਹੱਥ ਲਾਓਗੇ, ਮੱਥਾ ਟੇਕੋਗੇ, ਫੋਟੋਆਂ ਖਿਚਾਓਗੇ, ਜੱਫੀਆਂ ਪਾਓਗੇ, ਉਹਦੇ ਨਾਲ ਫਿਰ ਗੱਲ ਨਹੀਂ ਬਣਨੀ ਹੈਗੀ।